ਜਿਹੜਾ ਦਿੱਤਾ ਜਾ ਰਿਹਾ ਖਿੱਪ ਵਾਲੀ ਟੀਮ ਨੂੰ। ਆਈ ਸਾਰੀ ਟੀਮ ਆਵੇ, ਸਾਰੀ ਟੀਮ। ਟੇਢੇ ਨਾ ਖੜੋ ਜੀ ਸਰਪੰਚ ਸਾਹਿਬ, ਸਰਪੰਚ ਸਾਹਿਬ ਇਧਰ ਸ਼ੇਰੇ ਵਾਲੀ ਸਾਈਡ ਨੂੰ ਕਰੋ ਜੀ। ਹਾਂ, ਪਤਾ ਨਹੀਂ ਲੱਗਦਾ। ਲੈ ਵੀ ਨੋਨੀਆ, ਮੁਬਾਰਕਾਂ ਹੋਣ, ਕਿੰਦਰਿਆ 2025 ਚੜਿਆ ਤੇ ਵਧਾਈਆਂ ਹੋਣ। ਉਧਰ ਕਹਿੰਦੇ ਮਾਣ ਸਤਿਕਾਰ ਜਿਹੜੇ ਦਿੱਤੇ ਜਾ ਰਹੇ ਆ, ਤਾੜੀਆਂ ਮਾਰ ਦਿਓ ਬਾਈ ਬਣ ਕੇ ਜ਼ੋਰਦਾਰ।
ਸਹੀ ਆਉਣੀ ਏਦਾਂ।
ਮਾਣ ਸਤਿਕਾਰ ਜਿਹੜਾ ਦਿੱਤਾ ਜਾ ਰਿਹਾ ਹੈ, ਸੁਪਰ ਕੱਪ ਹੈ ਤੇ ਕੈਸ਼ ਪ੍ਰਾਈਜ਼ ਹੈ, ਉਹ ਜਿਹੜਾ ਦਿੱਤਾ ਜਾ ਰਿਹਾ 3100 ਜੀ ਸੈਕੰਡ ਪ੍ਰਾਈਜ਼।
ਬਾਈ ਸਾਹਮਣੇ ਵੇਖਿਓ।
ਕਿਆ ਬਾਤ ਹੈ, ਬਹੁਤ ਠੀਕ ਹੈ ਜੀ।
ਆਜੋ ਯਾਰ, ਸਾਰੀ ਟੀਮ।
ਉੱਥੇ ਮੈਨੂੰ 6000।
ਪਿੱਛੇ ਹੋ ਮਾੜਾ ਬਾਈ, ਪਿੱਛੇ ਹੋ।
ਲਾਈਵ ਵਾਲੇ ਬਾਈ ਨੇ ਪਾਉਣੀ ਹੈ ਕਿਉਂਕਿ ਜ਼ਰੂਰੀ ਹੈ।
ਪਿੱਛੇ ਹੋ ਜਾਓ ਮਾੜਾ, ਪਿੱਛੇ ਹੋ ਜਾਓ ਮਾੜਾ।
ਤੁਸੀਂ ਖੇਡਦੇ ਹੋ, ਚਰਚਾ ਹੋਣੀ ਚਾਹੀਦੀ ਹੈ ਮੁੰਡਿਆਂ ਦੀ। ਇਹ ਬੇਨਤੀ ਹੈ, ਤਾੜੀਆਂ ਮਾਰ ਦਿਓ ਯਾਰ। ਮੁੰਡੇ ਫਸਟ ਰਹੇ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਬੋਲੇ ਸੋ ਨਿਹਾਲ।
ਬਾਈ ਸਾਹਮਣੇ ਦੇਖਿਓ ਯਾਰ।
ਅੱਜ ਦੇ ਮੇਲੇ ਦਾ ਬੈਸਟ ਬੋਲਰ ਹਰਪਾਲ ਭਾਈ, ਮੁੰਡੇ ਦੀ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਅੱਜ ਦੇ ਦਿਨ ਦਾ ਬੈਸਟ ਬੱਲੇਬਾਜ਼। ਬਈ ਬ੍ਰਾਂਡ ਵਧਾਈਆਂ ਹੋਣ, ਜੁਗ ਜੁਗ ਜੀ ਸੋਹਣਿਆ। ਮੁੰਡੇ ਬਹੁਤ ਸੋਹਣਾ ਖੇਡੇ ਯਾਰ, ਦੋਨੇ ਟੀਮਾਂ ਸਿਰੇ ਦੀ ਖੇਡ ਦਿਖਾਈ। ਲਾਈਵ ਵਾਲੇ ਬੰਦੇ ਦੀ ਕਿ ਕੱਲੀ ਕੱਲੀ ਚੀਜ਼ ਜਿਹੜੀ ਉਹ ਲਾਈਵ ਤੇ ਪਾਉਣੀ ਪੈਂਦੀ ਹੈ। ਉਧਰ ਸਾਡੀ ਪ੍ਰਬੰਧਕੀ ਕਮੇਟੀ ਵੱਲੋਂ ਉਹਦੀ ਥੋੜੀ ਹੈ, ਹਰ ਮੇਲੇ ਤੇ ਖਿਡਾਰੀਆਂ ਲਈ ਕਿਤੇ ਕਿੱਟਾਂ ਸਪਾਂਸਰ ਹੁੰਦੀਆਂ, ਕਿਤੇ ਨਗਦ ਰਾਸ਼ੀ ਦੇ ਕੇ ਪਿੰਡਾਂ ਦੇ ਵਿੱਚ ਵੱਧ ਚੜ੍ਹ ਕੇ ਮਾਣ ਸਤਿਕਾਰ ਉਹ ਜਿਹੜਾ ਪਾਉਂਦਾ ਕਰਦੇ ਮੈਡਮ ਜੀ ਔਰ ਪ੍ਰੋਪਰ ਟੀਮ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ। ਕਿਆ ਬਾਤ ਹੈ, ਜਿਹੜਾ ਵੀਰ ਸਾਨੂੰ ਛੱਡ ਕੇ ਚਲਾ ਗਿਆ ਹੈ, ਉਸ ਭਰਾ ਵਰਗਾ ਇਨਸਾਨ ਨਹੀਂ ਹੋਣਾ। ਔਰ ਘਾਟਾਂ ਅੱਜ ਵੀ ਰੜਕਦੀਆਂ ਨੇ। ਔਰ ਗਗਨ ਬਾਈ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ, ਜਿੰਨੇ ਦਿਨ ਲੋਡਰ ਚੱਲਿਆ ਗਰਾਊਂਡ ਜਿਹੜਾ ਦੇਖ ਰੇਖ ਕੀਤੀ ਹੈ ਇਹਦੇ ਲਈ ਮਾਰ ਦਿਓ ਯਾਰ ਜ਼ੋਰਦਾਰ। ਕਿਆ ਬਾਤ ਹੈ।
ਹਾਂਜੀ।
ਕੱਲੀ ਕੱਲੀ ਰੂਹ ਦਾ ਸਤਿਕਾਰ ਕਰਨਾ।
ਤਾੜੀ ਮਾਰ ਦਿਓ।
ਕਿਆ ਬਾਤ ਹੈ। ਸਾਡੇ ਸਰਪੰਚ ਸਾਹਿਬ ਦਾ ਮਾਣ ਸਤਿਕਾਰ। ਔਰ ਇਸ ਤੋਂ ਬਾਅਦ ਕਿਹਦਾ ਸਨਮਾਨ ਕਰਨਾ ਜੀ? ਰਵਿੰਦਰ ਜੱਟ ਵਾਲੀਆ ਸਾਡਾ ਬਾਈ ਆਵੇ ਜੀ। ਲਾਲੋ ਹੱਥ ਬਣਾਇਆ, ਬੇਨਤੀ ਹੈ ਮੇਰਾ ਵੀਰ ਬਣ ਕੇ। ਪਰ ਗਰਾਊਂਡ ਜੀ, ਇੱਕ ਮੁੰਡੇ ਦਾ 500 ਰੁਪਇਆ ਰਹਿੰਦਾ ਸੀ ਤੇ ਉਹ ਯਾਰ ਬਾਲ ਤਾਂ ਲੱਗੀ ਸੀਗੀ, ਪਰ ਸੌਂ ਕੇ ਨਹੀਂ ਵੇਖਿਆ, ਅੱਜ ਚੈਨ ਦੀ ਨੀਂਦ ਸੌਂ ਲਈ ਅਭੀ। ਇੱਕ ਵਾਰੀ ਤਾੜੀਆਂ ਮਾਰ ਲਓ ਬਾਈ ਅਭੀ ਲਈ। ਕਿਆ ਦੱਸੋ ਜੀ।
ਉਹ ਤੇ ਯਾਰ ਸ਼ੱਕਲ।
ਸੁਨੀਲ ਬਾਈ ਆਵੇ।
ਵੀਰੇ।
ਖੜ ਜਾ।
ਸਨਮਾਨ ਸਾਡੇ ਸੰਦੀਪ ਤੋਂ ਬਾਅਦ
ਚੱਲ ਲੋੜ ਹੀ ਨਹੀਂ।
ਨਾਲ ਉਧਰਲੇ ਪਾਸੇ ਸ਼ੇਰੇ ਦਾ ਸਨਮਾਨ ਹੋ ਰਿਹਾ ਜੀ। ਤੇ ਮੈਡਮ ਜੀ ਹੋਣਾਂ ਨੇ ਸੋਚਿਆ ਹੈ, ਕਿਆ ਬਾਤ, ਤਾੜੀਆਂ ਮਾਰ ਦਿਓ ਜ਼ੋਰਦਾਰ। ਟਰੈਕ ਸੂਟ ਦਿੱਤਾ ਜਾ ਰਿਹਾ ਹੈ। ਇੱਕ ਗੱਲ ਤਾਂ ਹੈ, ਜਦੋਂ ਇਹ ਮੈਡਮ ਜੀ ਇਸ ਇਲਾਕੇ 'ਚ ਦੌਰਾ ਕਰ ਰਹੇ ਆ, ਮਾਰ ਦਿਓ ਜ਼ੋਰਦਾਰ। ਉਧਰ ਵੀਰ ਸਾਡਾ ਗੌਤਮ ਹੈ ਖਿੱਬਾਂ ਵਾਲੀ ਪਿੰਡ ਤੋਂ, ਵਧੀਆ ਬੁਲਾਰਾ ਸਾਡਾ ਵੀਰ ਖਿੱਬਾਂ ਵਾਲੀ ਪਿੰਡ ਤੋਂ। ਸੋਰੀ, ਕੀ ਨਾਮ ਬਾਈ ਦਾ?
ਰਮਨ,
ਰਮਨ। ਇੱਕ ਵਾਰੀ ਬਾਈ ਨੇ ਸੁਬਾਹ ਤੋਂ ਲੈ ਕੇ ਸੇਵਾ ਕੀਤੀ, ਤਾੜੀਆਂ ਮਾਰੋ ਰਮਨ ਬਾਈ ਲਈ। ਐਡਾ ਔਖਾ ਹੁੰਦਾ ਯਾਰ ਜੱਜਮੈਂਟ ਕਰਨਾ। ਉਹਨਾਂ ਨੇ ਜਾਣਾ ਨਹੀਂ ਜੀ, ਤੁਹਾਡੇ ਦੋ ਵਿਚਾਰ ਅਸੀਂ ਇਸ ਮਾਈਕ ਤੇ ਰਖਾਉਣੇ ਆ। ਸਨਮਾਨ ਹੋ ਰਿਹਾ ਟਰੈਕ ਸੂਟ ਦੇ ਨਾਲ, ਇੱਕ ਵਾਰੀ ਤਾੜੀਆਂ ਮਾਰ ਦਿਓ ਵੀਰ ਦੇ ਲਈ। ਬਾਈ ਯਾਰ।
ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੇ ਜੋ ਬੱਚਿਆਂ ਨੇ ਟੂਰਨਾਮੈਂਟ ਉਲੀਕਿਆ ਸੀ, ਬੜਾ ਵਧੀਆ ਅੱਛੇ ਤਰੀਕੇ ਨਾਲ ਕਰਵਾਇਆ ਹੈ। ਸਾਰਾ ਦਿਨ ਵਧੀਆ ਪਿੰਡ ਵਿੱਚ ਰੌਣਕ ਲਾਈ ਰੱਖੀ ਇਹਨਾਂ ਨੇ। ਵਧੀਆ ਬਾਹਰੋਂ ਟੀਮਾਂ ਆਈਆਂ, ਸਾਰੀਆਂ ਟੀਮਾਂ ਨੂੰ ਬੜੀ ਖੁਸ਼ੀ ਹੋਈ। ਸਾਰੇ ਸਪੋਰਟਸਮੈਨ ਜਿੰਨੇ ਵੀ ਆਏ ਸੀ, ਮਿਲ ਕੇ ਸਾਰਿਆਂ ਨੂੰ ਬੜਾ ਵਧੀਆ ਲੱਗਿਆ। ਸਾਡੇ ਵਿੱਚ ਪੂਜਾ ਲੁਥਰਾ ਮੈਮ ਜੀ, ਆਮ ਆਦਮੀ ਪਾਰਟੀ ਦੇ ਵਰਕਰ, ਉਹ ਵੀ ਪਹੁੰਚੇ ਨੇ। ਉਹਨਾਂ ਦੀ ਬਿਟੀਆ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਅੱਜ ਸੱਦੇ ਗਏ ਨੇ, ਉਹ ਵੀ ਆਏ ਨੇ। ਪਿੰਡ ਵੱਲੋਂ, ਕਮੇਟੀ ਵੱਲੋਂ ਤੇ ਗ੍ਰਾਮ ਪੰਚਾਇਤ ਵੱਲੋਂ ਵੀ ਅਸੀਂ ਇਹਨਾਂ ਦਾ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ। ਪੂਜਾ ਲੁਥਰਾ ਮੈਮ ਇੱਥੋਂ ਦਿੱਲੀ ਇਲੈਕਸ਼ਨ ਤੇ ਗਏ ਨੇ, ਉਹ ਨਹੀਂ ਪਹੁੰਚ ਸਕੇ। ਉਹਨਾਂ ਨੇ ਆਪਣੀ ਬਿਟੀਆ ਦੀ ਡਿਊਟੀ ਲਾਈ ਹੈ, ਬਿਟੀਆ ਉਹਨਾਂ ਦੀ ਪਹੁੰਚੀ ਹੈ ਸਾਡੇ ਵਿਚਕਾਰ। ਇਨਾਮ ਵੰਡ ਸਮਾਰੋਹ ਉਹਨਾਂ ਦੇ ਹੱਥੋਂ ਕਰਵਾਇਆ ਗਿਆ, ਨਾਲ ਗ੍ਰਾਮ ਪੰਚਾਇਤ ਜੰਡ ਵਾਲਾ ਮੀਰਾ ਸਾਂਗਲਾ ਸੀ। ਸਭ ਇਸੇ ਤਰ੍ਹਾਂ ਹਰ ਸਾਲ ਵਧੀਆ ਟੂਰਨਾਮੈਂਟ ਕਰਵਾਇਆ ਕਰਾਂਗੇ। ਇਹ ਤਾਂ ਥੋੜ੍ਹੇ ਜਿਹੇ ਦਿਨਾਂ ਵਿੱਚ ਜੋ ਟੂਰਨਾਮੈਂਟ ਇਹਨਾਂ ਬੱਚਿਆਂ ਨੇ, ਨਿੱਕਾ ਸੀ, ਛੋਟਾ ਸੀ, ਚਲੋ ਕਰਵਾਇਆ, ਠੰਡ ਦਾ ਟਾਈਮ ਸੀ। ਅੱਗੇ ਤੋਂ 3 ਦਿਨਾਂ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਕਰਾਂਗੇ, ਜਿਹਦੇ ਵਿੱਚ ਪੰਚਾਇਤ ਦਾ ਪੂਰਾ ਇਹਨਾਂ ਨੂੰ, ਬੱਚਿਆਂ ਨੂੰ ਸਾਥ ਰਹੇਗਾ ਇਹਨਾਂ ਦੇ ਨਾਲ ਮਿਲ ਕੇ। ਤੇ ਮੇਰੇ ਵੀਰ ਸਤਨਾਮ ਕਮੈਂਟੇਟਰ, ਇਹਨਾਂ ਦਾ ਵੀ ਧੰਨਵਾਦ ਇੱਥੇ ਪਹੁੰਚਣ ਤੇ, ਸਾਰਾ ਦਿਨ ਵਧੀਆ ਬੋਲ ਸੁਣਾ ਕੇ ਵਧੀਆ ਰੌਣਕ ਲਾਈ ਹੈ। ਜੀ ਆਇਆਂ ਨੂੰ, ਦੁਬਾਰਾ ਫਿਰ ਇਹਨਾਂ ਨੂੰ ਮਿਲਾਂਗੇ ਵਧੀਆ ਚੰਗੇ ਟੂਰਨਾਮੈਂਟ ਦੇ ਨਾਲ। ਧੰਨਵਾਦ ਜੀ।
ਕੋਸਕੋ ਕ੍ਰਿਕਟ ਕਲੱਬ ਜੰਡ ਵਾਲਾ ਮੀਰਾ ਸਾਂਗਲਾ ਦੇ ਸਾਰੇ ਅਹੁਦੇਦਾਰ ਅਤੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ, ਪਿੰਡ ਵਾਸੀ, ਵੱਖ ਵੱਖ ਪਿੰਡਾਂ ਤੋਂ ਆਏ ਸਾਰੇ ਹੀ ਖਿਡਾਰੀਆਂ ਨੂੰ ਮੇਰੀ ਮੰਮਾ ਪੂਜਾ ਲੂਥਰਾ ਸਚਦੇਵਾ ਕੌਂਸਲਰ ਅਤੇ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਫ਼ਾਜ਼ਿਲਕਾ ਵੱਲੋਂ ਉਹਨਾਂ ਦੀ ਬੇਟੀ ਮੈਂ ਯਸ਼ੀਕਾ ਵੱਲੋਂ ਨਮਸਕਾਰ, ਰਾਮ ਰਾਮ ਅਤੇ ਸਤਿ ਸ਼੍ਰੀ ਅਕਾਲ। ਮੰਮਾ ਕੁਝ ਜ਼ਰੂਰੀ ਕੰਮ ਹੋਣ ਕਰਕੇ ਸ਼ਹਿਰ ਵਿੱਚ ਨਹੀਂ ਸਨ ਤਾਂ ਉਹਨਾਂ ਦੇ ਬਿਹਾਫ ਤੇ ਅਸੀਂ ਪੂਰੀ ਟੀਮ ਨਾਲ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਆਏ ਹਾਂ। ਸਵਰਗੀਆ ਸੰਦੀਪ ਕੁਮਾਰ ਦੀਪੂ ਜੀ ਦੀ ਯਾਦ ਵਿੱਚ ਜੰਡ ਵਾਲਾ ਮੀਰਾ ਸਾਂਗਲਾ ਵਿੱਚ ਕਰਵਾਏ ਜਾ ਰਹੇ ਪਹਿਲੇ ਕੋਸਕੋ।